ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੀ YouTube channel ਤੇ ਆਪਾਂ welcome ਕਰਦੇ ਆ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ PR 126 variety ਬਾਰੇ। ਇਹ ਜਿਹੜੀ ਵੈਰਾਈਟੀ ਆ, 2-3 ਸਾਲਾਂ ਤੋਂ ਬਹੁਤ ਹੀ ਟੋਪ ਤੇ ਚੱਲ ਰਹੀ ਹੈ। ਇੱਕ ਤਾਂ ਇਹ ਸਮਾਂ ਬਹੁਤ ਘੱਟ ਲੈਂਦੀ ਹੈ, ਇਹ ਆਪਣੀ 93 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਤੇ ਬਿਮਾਰੀ ਦਾ ਬਹੁਤ ਘੱਟ ਅਟੈਕ ਹੁੰਦਾ, ਬਹੁਤ ਘੱਟ ਬਿਮਾਰੀ ਪੈਂਦੀ ਹੈ, ਇੱਕ ਸਪਰੇਅ ਦੀ ਲੋੜ ਪੈਂਦੀ ਹੈ, ਬਾਜੇ ਇੱਕ ਸਪਰੇਅ ਵੀ ਕਰਦੇ ਨਹੀਂ ਹੈਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਤੋਂ ਆਪਾਂ 35 ਤੋਂ 40 ਕੁਆਂਟਲ ਤੱਕ ਝਾੜ ਆਪਾਂ ਕਿਵੇਂ ਲੈ ਸਕਦੇ ਹਾਂ, ਵੀ ਆਪਾਂ ਪਨੀਰੀ ਕਿਵੇਂ ਤਿਆਰ ਕਰਨੀ ਹੈ, ਕਿਵੇਂ ਆਪਾਂ ਉਹਦੀ ਖੇਤ ਦੇ ਵਿੱਚ ਪਲਾਂਟਿੰਗ ਕਰਨੀ ਹੈ, ਸਾਰੀ ਤੁਹਾਨੂੰ ਆਪਾਂ ਡਿਟੇਲ ਵਾਈਜ਼ ਆਪਾਂ ਗੱਲਬਾਤ ਸਾਂਝੀ ਕਰਾਂਗੇ। ਤੇ ਹੁਣ ਆਪਾਂ ਗੱਲ ਕਰਦੇ ਆ ਵੀ ਆਪਾਂ ਇਹਦੀ ਪਨੀਰੀ ਕਦ ਬੀਜਣੀ ਚਾਹੀਦੀ ਹੈ ਤੇ ਕਿਵੇਂ ਆਪਾਂ ਇਹਦੀ ਪਨੀਰੀ ਤਿਆਰ ਕਰਨੀ ਹੈ, ਕਿੰਨੇ ਦਿਨ ਦੀ ਆਪਾਂ ਖੇਤ ਦੇ ਵਿੱਚ ਪਲਾਂਟੇਜ ਕਰਨੀ ਹੈ। ਤੇ ਇਹ ਜਿਹੜੀ ਪਨੀਰੀ ਹੈ, ਇਹਦੀ ਪਹਿਲਾ ਪੁਆਇੰਟ ਆਪਾਂ 25 ਦਿਨ ਦੀ ਖੇਤ ਦੇ ਵਿੱਚ ਲਾਉਣੀ ਹੈ। ਜੇ ਆਪਾਂ 30 ਦਿਨ ਦੀ ਖੇਤ ਦੇ ਵਿੱਚ ਲਾਊਗੇ ਤਾਂ ਇਹ ਬਹੁਤ ਘੱਟ ਸਮੇਂ ਵਾਲੀ ਵੈਰਾਈਟੀ ਹੈ, ਤਾਂ ਪਨੀਰੀ ਇਹਦੀ ਖਰਾਬ, ਇਹਨੇ ਬੂਝਾ ਘੱਟ ਮਾਰਨਾ ਹੈ, ਉੱਪਰ ਨੂੰ ਵਧਣੀ ਸ਼ੁਰੂ ਹੋ ਜਾਂਦੀ ਹੈ। ਇਹ ਤੁਸੀਂ ਤਜਰਬੇ ਆਪਾਂ ਦੇਖੇ ਵੀ ਹੋਣਗੇ। ਤੇ 25 ਦਿਨ ਦੀ ਆਪਾਂ ਪਨੀਰੀ ਖੇਤ ਦੇ ਵਿੱਚ ਇਹ ਆਪਾਂ ਲਾਉਣੀ ਹੈ। ਤੇ ਦੂਜਾ ਨੰਬਰ, ਇਹਨੂੰ ਆਪਾਂ ਜੇ ਮੰਨ ਕੇ ਚੱਲੋ ਚੜ੍ਹਦੀ ਜੂਨ ਆਪਾਂ ਲਾਉਂਦੇ ਆ, ਇਹਦੀ ਆਪਾਂ 20 ਜੂਨ ਨੂੰ ਆਪਾਂ ਖੇਤ ਦੇ ਵਿੱਚ ਪਲਾਂਟਿੰਗ ਕਰਦੇ ਆ, ਤਾਂ 25 ਤੋਂ 26 ਮਈ ਨੂੰ ਇਹਦੀ ਪਨੀਰੀ ਦੀ ਬਿਜਾਈ ਕਰੋ ਤੇ ਉਹ ਝਾੜ ਇੰਨਾ ਦਿੰਦੀ ਨਹੀਂ ਗੀ। ਜੇ ਮੰਨ ਕੇ ਚੱਲੋ ਜਿਹੜੀ ਆਪਾਂ 20 ਜੂਨ ਨੂੰ ਇਹਦੀ ਆਪਾਂ ਕੱਦੂ ਕਰਕੇ ਖੇਤ ਦੇ ਵਿੱਚ ਇਹਦੀ ਆਪਾਂ ਪਲਾਂਟਿੰਗ ਕਰਦੇ ਆ, ਤਾਂ ਉਹ ਆਪਾਂ ਨੂੰ ਇੰਨੀ ਬੈਨੀਫਿਟ ਨਹੀਂ ਰਹੂਗੀ। ਜੇ ਆਪਾਂ ਕੋਈ ਆਲੂ ਦੀ ਫਸਲ ਜਾਂ ਹੋਰ ਲਾਉਣੀ ਹੈ, ਫੇਰ ਬੈਨੀਫਿਟ ਹੈਗੀ ਹੈ। ਤੇ ਆਪਾਂ ਤੁਹਾਡੇ ਕੋਲ ਫੜ ਨਹੀਂ ਮਾਰਦੇ। ਜੇ ਆਪਾਂ ਉਹਦੇ ਝਾੜ ਦੀ ਗੱਲ ਕਰੀਏ ਤਾਂ ਉਹ 30 ਤੋਂ, ਬਾਕੀ ਮੌਸਮ ਦੇ ਸਿਰ 'ਤੇ ਹੈ, ਪਿਛਲੇ ਸਾਲਾਂ ਦੇ ਵਿੱਚ 32 ਕੁਆਂਟਲ ਵੀ ਦਿੱਤਾ ਹੈ। ਯਾਨੀ ਕਿ ਜੇ ਆਪਾਂ ਤੁਹਾਨੂੰ ਕਹਿ ਦਈਏ ਜੀ ਇੰਨਾ ਹੀ ਦਊਗੀ, ਦੇ ਨਹੀਂ ਸਕਦੀ। 30 ਤੋਂ ਥੱਲੇ ਵੀ 25, 26, 27, 28 ਇੰਨਾ ਵੀ ਝਾੜ ਦੇ ਸਕਦੀ ਹੈ ਜੇ ਆਪਾਂ ਇਹਨੂੰ ਗੇਤੀ ਬਿਜਾਈ ਕਰ ਦਈਏ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ 35 ਤੋਂ 40 ਕੁਆਂਟਲ ਆਪਾਂ ਝਾੜ ਕਿਵੇਂ ਲੈ ਸਕਦੇ ਹਾਂ। ਇਹਨੂੰ ਜੇ 35 ਤੋਂ 40 ਕੁਆਂਟਲ ਆਪਾਂ ਝਾੜ ਲੈਣਾ, ਇੱਕ ਤਾਂ ਪਾਣੀ ਦੀ ਬੱਚਤ ਹੁੰਦੀ ਹੈ ਤੇ ਉਹਨਾਂ ਵੀਰਾਂ ਲਈ ਬਹੁਤ ਹੀ ਲਾਹੇਵੰਦ ਹੈ ਜਿਨ੍ਹਾਂ ਕੋਲ ਪਾਣੀ ਘੱਟ ਹੈ, ਉਹ ਇਹ ਤੋਂ ਵਧੀਆ ਝਾੜ ਲੈ ਸਕਦੇ ਲੇਟ ਇਹਦੀ ਪਲਾਂਟਿੰਗ ਕਰਕੇ। ਤੇ ਹੁਣ ਆਪਾਂ ਦੱਸਾਂਗੇ ਪਨੀਰੀ ਕਦ ਆਪਾਂ ਨੂੰ ਬੀਜਣੀ ਚਾਹੀਦੀ। ਮੰਨ ਕੇ ਚੱਲੋ ਜੇ ਆਪਾਂ ਇਹਦੀ 20 ਜੂਨ ਨੂੰ 20 ਤੋਂ 25 ਜੂਨ ਦੇ ਵਿੱਚ ਵਿੱਚ ਆਪਾਂ ਇਹਦੀ ਪਨੀਰੀ ਦੀ ਬਿਜਾਈ ਕਰਦੇ ਆ। ਫਿਰ ਆਪਾਂ 25 ਦਿਨਾਂ ਦੀ ਆਪਾਂ ਪੱਟ ਕੇ ਖੇਤ ਦੇ ਵਿੱਚ ਲਾਵਾਂਗੇ ਅਤੇ 15 ਤੋਂ 20 ਜੁਲਾਈ ਵਾਲੀ ਜਿਹੜੀ ਜੀਰੀ ਹੈ, ਆਪਾਂ ਕੱਦੂ ਕਰਕੇ ਜਿਹੜੀ ਲਾਵਾਂਗੇ, ਉਹ ਆਪਾਂ ਨੂੰ ਬਹੁਤ ਵਧੀਆ ਝਾੜ ਦਊਗੀ ਅਤੇ 93 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਅਤੇ ਉਹ 100% 35 ਪਲੱਸ ਝਾੜ ਕਰੂਗੀ। ਬਾਕੀ ਮੌਸਮ 'ਤੇ ਡਿਪੈਂਡ ਹੈ, ਜੇ ਮੌਸਮ ਵਧੀਆ ਰਿਹਾ ਤਾਂ 37, 38, 40 ਕੁਆਂਟਲ ਤੱਕ ਵੀ ਪਿਛਲੇ ਸਾਲਾਂ ਦੇ ਵਿੱਚ ਇਹ ਵੈਰਾਈਟੀ ਨੇ ਝਾੜ ਦਿੱਤਾ ਹੈ। ਇਹ ਬਹੁਤ ਵਧੀਆ ਵੈਰਾਈਟੀ ਹੈ ਅਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਹੋਰ ਆਪਾਂ ਕਿਹੜੀ ਵੈਰਾਈਟੀ ਬਾਰੇ ਤੁਹਾਨੂੰ ਸਲਾਹ ਦਈਏ ਅਤੇ ਜ਼ਰੂਰ ਦੱਸਿਓ। ਅਤੇ ਬਾਕੀ ਅਗਲੀ ਵੀਡੀਓ ਤੁਹਾਡੇ ਨਾਲ ਫਿਰ ਉਹ ਵੈਰਾਈਟੀ 'ਤੇ ਆਪਾਂ ਲੈ ਕੇ ਆਵਾਂਗੇ। ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਨਫੋਰਮੇਸ਼ਨ ਆਪਾਂ ਕਿਹੜੀ ਵੈਰਾਈਟੀ 'ਤੇ ਬਣਾਈ ਹੈ ਅਗਲੀ ਵੀਡੀਓ।